ਇਹਦੇ 'ਚ ਕੋਈ ਸ਼ੱਕ ਨਹੀਂ ਕਿ ਪ੍ਰਸ਼ਾਸਨ ਦੀ ਗਲਤੀ ਆ।
10-15 ਲੱਖ ਦਾ ਨੁਕਸਾਨ ਤਾਂ ਹੋ ਹੀ ਗਿਆ।
ਤੇ ਜੇ ਮੈਂ ਉਹਨੂੰ ਉਸ ਟਾਈਮ ਕਹਿੰਦਾ ਕਿ ਟਰਾਈ ਕਰ, ਉਹ ਹੋ ਸਕਦਾ ਕਿ ਬੰਦਾ ਡੁੱਬ ਵੀ ਜਾਂਦਾ।
ਮਾਡਲ ਟਾਊਨ 'ਚ ਸਿਰਫ ਸਾਡਾ ਹੀ ਨਹੀਂ, ਕਈ ਜਣਿਆਂ ਦਾ ਨੁਕਸਾਨ ਹੋਇਆ, ਚਾਹੇ ਕਿ ਉਹਦੀ ਮਰਜ਼ੀ ਤੋਂ ਬਗੈਰ ਪੱਤਾ ਵੀ ਨਹੀਂ ਹਿਲਦਾ।
ਸੋਫੇ ਗੱਦੇ ਉਹ ਹਜੇ ਵੀ ਕਰ ਰਹੇ ਅਸੀਂ, ਬਾਹਰ ਧੁੱਪੇ ਸੁੱਕਣੇ ਪਾ ਰਹੇ ਹਾਂ।
ਪਹਿਲਾਂ ਇਕੱਲੇ ਖਾਣ ਆਉਂਦੇ ਸੀ, ਹੁਣ ਨਾਲ ਦੋ ਦੋ ਚਾਰ ਚਾਰ ਜਣੇ ਨਾਲ ਖਾਣ ਲਈ ਲੈ ਕੇ ਆਓ ਤਾਂ ਕਿ ਅਸੀਂ ਜਲਦੀ ਰਿਕਵਰੀ ਕਰ ਸਕੀਏ।
ਦਾ ਕਾਲ ਆਇਆ ਕਿ ਭਾਜੀ ਇੱਦਾਂ ਇੱਦਾਂ ਆਪਣੀ ਬਿਲਡਿੰਗ 'ਚ ਨਾ ਨੁਕਸਾਨ ਹੋ ਗਿਆ ਕਾਫੀ, ਤੇ ਉਹ ਬਹੁਤ ਜ਼ਿਆਦਾ ਘਬਰਾਇਆ ਹੋਇਆ ਸੀ ਉਸ ਟਾਈਮ।
ਓਕੇ।
ਅਮਾਉਂਟ 40-50 ਲੱਖ ਰੁਪਏ ਤਾਂ ਹੋ ਹੀ ਗਿਆ।
ਕਾਰਪੋਰੇਸ਼ਨ ਦੀ ਗਲਤੀ ਸੀਗੀ ਜਿਹੜਾ ਪਾਣੀ ਦਾ ਨਿਕਾਸ ਰੁਕ ਗਿਆ ਸੀ।
ਬਿਲਕੁਲ।
ਸਟਾਕ ਵਗੈਰਾ ਤੁਸੀਂ ਦੇਖ ਰਹੇ ਹੋ, ਇਹ ਹੁਣ ਸਾਰਾ ਜ਼ੀਰੋ ਹੋ ਚੁੱਕਾ ਹੈ।
ਜਿੱਦਾਂ ਸਭ ਨੂੰ ਪਤਾ ਹੈ ਕਿ ਪੰਜਾਬ ਦੇ ਬਹੁਤ ਬੁਰੇ ਹਾਲ ਨੇ ਤੇ ਇਸ ਸਮੇਂ ਅਸੀਂ ਖੜੇ ਹਾਂ ਜਲੰਧਰ ਦੇ ਗਾਬਾ ਮਾਲ ਤੇ ਇਹ ਮਾਲ ਜੋ ਹੈ ਸ਼ਿਵਾਨੀ ਪਾਰਕ ਦੇ ਬਿਲਕੁਲ ਆਪੋਜ਼ਿਟ ਹੈ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿਸ ਤਰੀਕੇ ਦੇ ਨਾਲ ਜੋ ਕੀ ਹੈ ਦੁਕਾਨ ਦਾ ਬੁਰਾ ਹਾਲ ਹੋ ਚੁੱਕਿਆ ਹੈ। ਆਓ ਦੁਕਾਨ ਦੇ ਮਾਲਿਕ ਨਾਲ ਗੱਲ ਕਰਦੇ ਹਾਂ ਤੇ ਪੁੱਛਦੇ ਹਾਂ ਕਿਸ ਤਰੀਕੇ ਦੇ ਨਾਲ ਕਿੰਨਾ ਕੁ ਉਹਨਾਂ ਦਾ ਨੁਕਸਾਨ ਹੋਇਆ ਤੇ ਪ੍ਰਸ਼ਾਸਨ ਵੱਲੋਂ ਕੀ ਮੰਗ ਕਰਦੇ ਨੇ। ਆਓ ਗੱਲ ਕਰਦੇ ਹਾਂ। ਦੇਖਦੇ ਹਾਂ ਬਹੁਤ ਹੀ ਜ਼ਿਆਦਾ ਨੁਕਸਾਨ ਹੋ ਚੁੱਕਿਆ ਹੈ ਤੇ ਕੀ ਕਹੋਗੇ ਇਸ ਬਾਰੇ, ਕਿਸ ਤਰ੍ਹਾਂ ਦੀ ਪ੍ਰਸ਼ਾਸਨ ਤੋਂ ਮੰਗ ਕਰ ਰਹੇ ਹੋ ਤੇ ਇਹਨੂੰ ਕਿਸ ਤਰੀਕੇ ਨਾਲ ਦੇਖ ਰਹੇ ਹੋ?
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਡਮ, ਇੱਦਾਂ ਕਿ ਇਹਦੇ 'ਚ ਕੋਈ ਸ਼ੱਕ ਨਹੀਂ ਕਿ ਪ੍ਰਸ਼ਾਸਨ ਦੀ ਗਲਤੀ ਆ, ਕਿਉਂਕਿ ਇਹ ਵਾਲਾ ਪਾਣੀ ਜਿਹੜਾ ਜਲੰਧਰ 'ਚ ਆਇਆ ਸੀ, ਇਹ ਕੋਈ ਦਰਿਆ ਵਾਲਾ ਪਾਣੀ ਨਹੀਂ ਸੀ ਜਾਂ ਹੜ੍ਹ ਨਹੀਂ ਸੀਗੇ, ਇਹ ਕਾਰਪੋਰੇਸ਼ਨ ਦੀ ਗਲਤੀ ਸੀਗੀ ਜਿਹੜਾ ਪਾਣੀ ਦਾ ਨਿਕਾਸ ਰੁਕ ਗਿਆ ਸੀ ਤੇ ਉਹਨਾਂ ਨੇ ਇਮੀਡੀਏਟਲੀ ਕੰਮ ਵੀ ਨਹੀਂ ਕੀਤਾ, ਜਿਹਦੇ ਕਰਕੇ ਮਾਡਲ ਟਾਊਨ 'ਚ ਸਿਰਫ ਸਾਡਾ ਹੀ ਨਹੀਂ, ਕਈ ਜਣਿਆਂ ਦਾ ਨੁਕਸਾਨ ਹੋਇਆ।
ਬਿਲਕੁਲ।
ਚਲੋ ਇਹ ਰੱਬ ਦੀ ਕਹਿੰਦੇ ਆ ਕਿ ਉਹਦੀ ਮਰਜ਼ੀ ਤੋਂ ਬਗੈਰ ਪੱਤਾ ਵੀ ਨਹੀਂ ਹਿਲਦਾ, ਆਪਾਂ ਉਹਦੀ ਰਜ਼ਾ 'ਚ ਖੁਸ਼ ਹਾਂ, ਕੋਈ ਐਡੀ ਗੱਲ ਨਹੀਂ, ਪਰ ਇਹ ਕਾਰਪੋਰੇਸ਼ਨ ਦੀ ਗਲਤੀ ਹੈ, ਇਹਦੇ ਵੱਲ ਧਿਆਨ ਦੇਣਾ ਚਾਹੀਦਾ, ਕਿਉਂਕਿ ਸਾਡੇ ਵੀ ਕਈ ਕਈ ਸਾਲ ਲੱਗੇ ਆਪਣਾ ਕੰਮ ਖੜ੍ਹਾ ਕਰਨ ਨੂੰ, ਲਗਭਗ 10 ਸਾਲ ਅਸੀਂ ਇਸ ਕੰਮ ਨੂੰ ਖੜ੍ਹਾ ਕਰਨ ਨੂੰ ਲਾਇਆ।
ਹਾਂਜੀ। ਬਿਲਕੁਲ ਸਰ। ਤੁਹਾਡੀ ਦੁਕਾਨ ਵੀ ਬਹੁਤ ਮਸ਼ਹੂਰ ਹੈ, ਜਿਹਨੂੰ ਕਹਿੰਦੇ ਨੇ ਸੈਲਡ ਮਾਸਟਰ ਦੁਕਾਨ ਦਾ ਨਾਮ ਹੈ। ਕਿੰਨਾ ਕੁ ਨੁਕਸਾਨ ਹੋ ਗਿਆ ਔਰ ਕੋਈ ਰਾਹਤ ਵਾਸਤੇ ਪਹੁੰਚਿਆ ਕਿ ਨਹੀਂ ਪਹੁੰਚਿਆ?
ਨਹੀਂ ਦੇਖੋ ਮੈਡਮ, ਆਪਾਂ ਵੀ ਰਾਹਤ ਦਾ ਕਿਸੇ ਨੂੰ ਕਿਹਾ ਨਹੀਂ ਆ, ਉੱਦਾਂ ਫਿਲਹਾਲ ਆਪਾਂ ਮੰਗ ਨਹੀਂ ਕਰਦੇ ਕਿਸੇ ਕੋਲ ਪੈਸੇ ਦੀ। ਜਿੱਥੇ 10 ਸਾਲ ਪਹਿਲਾਂ ਲਾਏ, 10 ਸਾਲ ਪਹਿਲਾਂ ਮੈਂ ਇਕੱਲਾ ਸਟਾਰਟ ਹੋਇਆ ਸੀ ਸੈਲਡ ਮਾਸਟਰ ਨੂੰ ਲੈ ਕੇ, ਅੱਜ ਪਰਮਾਤਮਾ ਦੀ ਕਿਰਪਾ ਨਾਲ ਜਿਹੜੀ ਤੁਸੀਂ ਗੱਲ ਕਹਿ ਰਹੇ ਮਸ਼ਹੂਰ, ਉਹ ਮੇਰੇ ਕਰਕੇ ਨਹੀਂ ਆ, ਉਹ ਜਲੰਧਰ ਦੇ ਜਿਹੜੇ ਸਾਡੇ ਨਾਲ ਜੁੜੇ ਹੋਏ ਫੈਮਿਲੀ ਕਸਟਮਰ ਆ, ਉਹਨਾਂ ਦੇ ਪਿਆਰ ਕਰਕੇ ਅਸੀਂ ਮਸ਼ਹੂਰ ਆ, ਉਹਨਾਂ ਦਾ ਕਰਕੇ ਫੇਮਸ ਆ। ਪੰਜਾਬ ਤੋਂ ਅਲੱਗ-ਅਲੱਗ ਸ਼ਹਿਰਾਂ ਤੋਂ ਲੋਕ ਸਾਡੇ ਨਾਲ ਸੈਲਡ ਮਾਸਟਰ ਨਾਲ ਜੁੜੇ ਹੋਏ, ਉਹਨਾਂ ਕਰਕੇ ਆ।
ਸੌਰੀ, ਤੁਹਾਡੀ ਮੈਂ ਗੱਲ ਵਿੱਚ ਕੱਟ ਰਹੀ ਹਾਂ। ਜਿੱਦਾਂ ਤੁਸੀਂ ਮੈਂ ਦੇਖ ਰਹੀ ਹਾਂ ਹਾਲਾਤ ਬਹੁਤ ਹੀ ਖਰਾਬ ਨੇ, ਕਿੰਨਾ ਕੁ ਟਾਈਮ ਲੱਗਿਆ ਇਹਨੂੰ ਸੌਰਟ ਆਊਟ ਕਰਦੇ ਹਾਂ ਜਾਂ ਕਿੰਨੀ ਦੇਰ ਤੱਕ ਪਾਣੀ ਖੜਾ ਰਿਹਾ ਔਰ ਤੁਸੀਂ ਕੀ ਕੀ ਇੰਤਜ਼ਾਮ ਕੀਤੇ ਕਿ ਕਿਸੇ ਨੇ ਹੱਥ ਫੜਿਆ ਆ ਕੇ ਨਹੀਂ ਫੜਿਆ?
ਦੇਖੋ, ਮੈਂ ਇਹ ਨਹੀਂ ਕਹਿੰਦਾ ਪੰਜਾਬੀ ਪੰਜਾਬੀ ਦੀ ਬਾਂਹ ਸ਼ੁਰੂ ਤੋਂ ਫੜਦਾ ਆ, ਮੇਰਾ ਕਿਸੇ ਤੋਂ ਕੋਈ ਉਲਾਂਭਾ ਨਹੀਂ ਆ ਤੇ ਉਮੀਦ ਆ ਜਿਹੜੇ ਭਰਾ ਨੇ ਆਉਣਾ ਆ ਹੀ ਜਾਣਾ, ਕੋਈ ਇੱਦਾਂ ਦੀ ਗੱਲ ਨਹੀਂ ਆ। ਮੈਂ ਇਸ ਬਾਰੇ ਨਹੀਂ ਜ਼ਿਆਦਾ ਕਹਿਣਾ ਚਾਹੂੰਗਾ, ਕਿਉਂਕਿ ਅੱਗੇ ਮੈਂ 10 ਸਾਲ ਖੜ੍ਹੇ ਹੋਣ ਨੂੰ ਲਾਏ, ਉਦੋਂ ਮੈਂ ਇਕੱਲਾ ਸੀ, ਅੱਜ ਮੇਰੇ ਨਾਲ ਬਹੁਤ ਸਾਰੀ ਟੀਮ ਆ ਸੈਲਡ ਮਾਸਟਰ ਦੀ। ਦਾ ਮੇਰਾ ਸਿਰਫ ਕੰਮ ਦਾ ਨੁਕਸਾਨ ਹੋਇਆ, ਪੰਜਾਬੀਆਂ ਦੇ ਕਈ ਪਰਿਵਾਰਾਂ ਦੇ ਪਰਿਵਾਰ ਘਰ ਦੇ ਘਰ ਉੱਜੜ ਗਏ, ਉਹ ਫਿਰ ਵੀ ਚੜ੍ਹਦੀ ਕਲਾ 'ਚ ਆ ਆਪਣਾ, ਤਾਂ ਫਿਰ ਵੀ ਮਹਾਰਾਜ ਦੀ ਕਿਰਪਾ ਨਾਲ ਚਲੋ ਕਰ ਲਾਂਗੇ ਕਮਰ, 2-4 ਮਹੀਨੇ 'ਚ ਹੋ ਜਾਊਗਾ ਕਵਰ, ਕੋਈ ਗੱਲ ਨਹੀਂ।
ਬਿਲਕੁਲ ਜੀ, ਬਿਲਕੁਲ। ਜਿੱਦਾਂ ਤੁਸੀਂ ਦੇਖ ਸਕਦੇ ਹੋ, ਬਹੁਤ ਜ਼ਿਆਦਾ ਨੁਕਸਾਨ ਹੋ ਗਿਆ। ਸੈਲਡ ਮਾਸਟਰ ਮਸ਼ਹੂਰ ਨੇ ਮਾਡਲ ਟਾਊਨ ਦੇ, ਬਹੁਤ ਨੁਕਸਾਨ ਹੋ ਗਿਆ, ਪਰ ਫਿਰ ਵੀ ਭਾਜੀ ਕਹਿ ਰਹੇ ਨੇ ਮੈਂ ਬਿਲਕੁਲ ਚੜ੍ਹਦੀ ਕਲਾ 'ਚ ਹਾਂ। ਜਿਹੜੇ ਲੋਕ ਘਰ ਤੋਂ ਬੇਘਰ ਹੋ ਗਏ ਨੇ, ਉਹਨਾਂ ਦੀ ਜ਼ਿਆਦਾ ਚਿੰਤਾ ਹੈ। ਅਸੀਂ ਹੋਰ ਵੀ ਲੋਕਾਂ ਨਾਲ ਗੱਲਬਾਤ ਕਰਾਂਗੇ ਤੇ ਜਾਣਾਂਗੇ ਕਿਸ ਤਰੀਕੇ ਦੇ ਨਾਲ ਪ੍ਰਸ਼ਾਸਨ ਅੱਗੇ ਆਇਆ ਕਿ ਨਹੀਂ। ਤੁਹਾਨੂੰ ਅਸੀਂ ਦੁਕਾਨ ਦੇ ਹਾਲਾਤ ਵੀ ਦਿਖਾਏ ਨੇ। ਸੈਲਡ ਮਾਸਟਰ ਦੁਕਾਨ ਦਾ ਨਾਮ ਹੈ ਤੇ ਬੜੇ ਥੋੜੇ ਸਮੇਂ ਦੇ ਵਿੱਚ ਇਹਨਾਂ ਨੇ ਆਪਣਾ ਦੁਬਾਰਾ ਸਾਰਾ ਸੈਟਅਪ ਕਰ ਲਿਆ ਹੈ। ਇਹਨੂੰ ਕਹਿੰਦੇ ਨੇ ਚੜ੍ਹਦੀ ਕਲਾ ਵਿੱਚ ਆਉਣਾ, ਹਿੰਮਤ ਦੀ ਦਾਤ ਦੇਣਾ। ਤੇ ਜਿੱਦਾਂ ਤੁਸੀਂ ਦੇਖ ਸਕਦੇ ਹੋ, ਬਿਲਕੁਲ ਦੁਕਾਨ ਦਾ ਬੁਰਾ ਹਾਲ ਹੋ ਚੁੱਕਿਆ ਸੀ, ਬਟ ਜੋ ਕਾਊਂਟਰ ਹੈ ਇਹਨਾਂ ਨੇ ਦੁਬਾਰਾ ਤੋਂ ਸਟਾਰਟ ਕਰ ਲਿਆ ਹੈ। ਤੇ ਸਰ, ਕਿੰਨਾ ਕੁ ਟਾਈਮ ਲੱਗਿਆ ਦੁਬਾਰਾ ਸੈਟਅਪ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਪਰਸੋਂ ਸਾਡਾ ਬਹੁਤ ਜ਼ਿਆਦਾ ਨੁਕਸਾਨ ਹੋਇਆ ਸੀਗਾ ਤੇ ਸਾਡੀ ਸਾਰੀ ਟੀਮ ਨੇ, ਜਿਹੜੇ ਸਾਡੀ ਟੀਮ ਦੇ ਮੈਂਬਰ ਨੇ, ਇਹੋ ਜਿਹਾ ਉਹਨਾਂ ਦੇ ਨਾਲ ਪ੍ਰੇਮ, ਇਹੋ ਜਿਹੀ ਉਹਨਾਂ ਨੇ ਆਪਣੀ ਦ੍ਰਿੜਤਾ ਦਿਖਾਈ, ਜਿਹਦੇ ਨਾਲ ਕਿ ਸਾਡੀ ਟੀਮ ਦੇ ਬੰਦੇ ਰਾਤ ਨੂੰ ਵੀ ਘਰ ਨਹੀਂ ਗਏ, ਦਿਨ ਰਾਤ ਲੱਗੇ ਰਹੇ ਜੀ। ਸਾਰੀ ਸਫਾਈ ਕੀਤੀ, ਸਾਰਾ ਰਾਤ ਸਾਫ਼ ਕਰਕੇ ਜਿੰਨਾ ਹੋ ਸਕਿਆ ਕੀਤਾ। ਜਿਵੇਂ ਕਿ ਜਿਹੜੀਆਂ ਚੀਜ਼ਾਂ ਜ਼ਿਆਦਾ ਸਲਾਬ ਗਈਆਂ, ਸੋਫੇ, ਗੱਦੇ, ਉਹ ਹਜੇ ਵੀ ਕਰ ਰਹੇ ਹਾਂ ਅਸੀਂ, ਬਾਹਰ ਧੁੱਪੇ ਸੁੱਕਣੇ ਪਾ ਰਹੇ ਹਾਂ। ਇਹ ਕਾਊਂਟਰ ਆਪਾਂ ਅੱਜ ਲਾਇਆ ਜੀ ਹੁਣੀ ਹਜੇ। ਹਾਂਜੀ, ਮਤਲਬ ਇੱਕ ਦਿਨ ਦੇ ਵਿੱਚ ਵਿੱਚ ਆਪਾਂ ਸਾਰਾ ਕਵਰ ਅਪ ਕਰਨ ਦੀ ਕੋਸ਼ਿਸ਼ ਕੀਤੀ ਆ। ਨੁਕਸਾਨ ਦਾ ਆਈਡੀਆ ਸਾਡਾ ਵੀ 10-15 ਲੱਖ ਦਾ ਨੁਕਸਾਨ ਤਾਂ ਹੋ ਹੀ ਗਿਆ, ਕਿਉਂਕਿ ਹਜੇ ਸਾਰਾ ਕੱਢ ਰਹੇ ਹਾਂ ਅੰਦਰ, ਹੌਲੀ ਹੌਲੀ ਪਤਾ ਲੱਗ ਰਿਹਾ ਕਿਹੜੀ ਚੀਜ਼ ਕੰਮ ਕਰਦੀ ਹੈਗੀ ਆ, ਕਿਹੜੀ ਨੁਕਸਾਨਦਾਇਕ ਹੋ ਗਈ ਆ, ਉਹ ਹੌਲੀ ਹੌਲੀ ਪਤਾ ਲੱਗ ਰਿਹਾ ਜੀ।
ਬਹੁਤ ਬਹੁਤ ਧੰਨਵਾਦ ਜੀ।
ਤੇ ਇੱਕ ਚੀਜ਼ ਮੈਂ ਕਹਿਣਾ ਚਾਹੂੰਗਾ, ਤੁਸੀਂ ਪਹਿਲਾਂ ਵੀ ਪੁੱਛਿਆ ਸੀ ਕਿ ਕਿਸੇ ਨੇ ਸਪੋਰਟ ਕੀਤੀ ਜਾਂ ਕਿੱਦਾਂ ਹਨਾ, ਮੈਂ ਇੱਕ ਚੀਜ਼ ਦੀ ਸਪੋਰਟ ਦੀ ਮੰਗ ਕਰਦਾ ਸਾਰੇ ਜਲੰਧਰ ਵਾਸੀਆਂ ਕੋਲੋਂ ਵੀ ਤੇ ਹੋਰ ਵੀ ਜਿਹੜੇ ਆ, ਉਹ ਇਹ ਕਿ ਸਿਰਫ ਤੁਸੀਂ ਜਿੱਦਾਂ ਪਹਿਲਾਂ ਇਕੱਲੇ ਖਾਣ ਆਉਂਦੇ ਸੀ, ਹੁਣ ਨਾਲ ਦੋ ਦੋ ਚਾਰ ਚਾਰ ਜਣੇ ਨਾਲ ਖਾਣ ਲਈ ਲੈ ਕੇ ਆਓ ਤਾਂ ਕਿ ਅਸੀਂ ਜਲਦੀ ਰਿਕਵਰੀ ਕਰ ਸਕੀਏ। ਇਹੀ ਬੇਨਤੀ ਹੈ ਸਾਰਿਆਂ ਨੂੰ।
ਬਹੁਤ ਵਧੀਆ ਗੱਲ ਕੀਤੀ, ਧੰਨਵਾਦ ਜੀ। ਜੀ, ਜਿੱਦਾਂ ਤੁਸੀਂ ਦੇਖਿਆ ਸੀ, ਗੱਲਬਾਤ ਵੀ ਕੀਤੀ ਸੈਲਡ ਮਾਸਟਰ ਦੇ ਓਨਰ ਦੇ ਨਾਲ। ਗਾਬਾ ਮਾਲ 'ਚ ਅਸੀਂ ਖੜੇ ਹਾਂ, ਜੋ ਜਲੰਧਰ ਦੇ ਮਾਡਲ ਟਾਊਨ ਇੱਕ ਪੋਸ਼ ਏਰੀਆ ਮੰਨਿਆ ਜਾਂਦਾ ਹੈ। ਬਹੁਤ ਹੀ ਜ਼ਿਆਦਾ ਨੁਕਸਾਨ ਹੋਇਆ, ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਤੁਹਾਡੇ ਨਾਲ ਸਾਂਝੀਆਂ ਕਰਨੇ ਆ ਤੇ ਗੱਲਬਾਤ ਕਰਦੇ ਹਾਂ ਸਰ ਦੇ ਨਾਲ ਤੇ ਜਾਣਦੇ ਹਾਂ ਕਿਸ ਤਰੀਕੇ ਦੇ ਨਾਲ ਉਹਨਾਂ ਨੇ ਇਸ ਚੀਜ਼ ਨੂੰ ਨਜਿੱਠਣ ਦੀ ਕੋਸ਼ਿਸ਼ ਕੀਤੀ ਹੈ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਤੁਹਾਡਾ?
ਜਸਪਾਲ ਸਿੰਘ।
ਸਰ, ਕੀ ਕੰਮ ਹੈ ਆਪਣਾ?
ਮੇਰਾ ਡਿਸਟ੍ਰੀਬਿਊਸ਼ਨ ਦਾ ਕੰਮ ਹੈ ਜੀ, ਤਿੰਨ ਚਾਰ ਬ੍ਰਾਂਡ ਹੈਗੇ ਆ, ਦੁਆਬਾ ਏਰੀਆ ਮੇਰੇ ਕੋਲ ਹੈ।
ਠੀਕ ਹੈ ਜੀ। ਸਰ, ਜਿੱਦਾਂ ਕਿ ਬਹੁਤ ਹੀ ਜ਼ਿਆਦਾ ਬੁਰੇ ਹਾਲ ਨੇ, ਇਕੱਲੇ ਤੁਹਾਡੇ ਨਹੀਂ ਕਹਿ ਸਕਦੇ, ਪੂਰਾ ਪੰਜਾਬ ਇਸ ਸਮੇਂ ਨਾਜ਼ੁਕ ਹਾਲਤਾਂ ਤੋਂ ਗੁਜ਼ਰ ਰਿਹਾ ਹੈ ਨਾ, ਤੇ ਕੀ ਕਹਿਣਾ ਚਾਹੋਗੇ, ਕਿਸ ਤਰੀਕੇ ਦੇ ਨਾਲ ਇਸ ਚੀਜ਼ ਨੂੰ ਦੇਖਦੇ ਹੋ ਔਰ ਕਿੰਨਾ ਟਾਈਮ ਲੱਗਿਆ ਇਸ ਚੀਜ਼ ਤੋਂ ਬਾਹਰ ਨਿਕਲਦੇ ਨੂੰ?
ਬਹੁਤ ਜ਼ਿਆਦਾ। ਨਹੀਂ, ਟਾਈਮ ਤਾਂ ਇੱਦਾਂ ਕੁਛ ਨਹੀਂ ਲੱਗਾ ਜੀ। ਐਕਚੁਅਲੀ ਕੀ ਹੋਇਆ ਕਿ ਰਾਤੀ 3 ਕੁ ਵਜੇ ਦਾ, 2:45 ਦਾ ਟਾਈਮ ਸੀ ਤੇ ਮੇਰਾ ਇੱਕ ਭਾਜੀ ਹੈਗੇ ਆਪਣੇ ਆਡੀ ਭਾਜੀ, ਸੈਲਡ ਮਾਸਟਰ ਵਾਲੇ ਹੀ ਉਹ ਵੀ, ਤੇ ਉਹਨਾਂ ਦਾ ਕਾਲ ਆਇਆ ਕਿ ਭਾਜੀ ਇੱਦਾਂ ਇੱਦਾਂ ਆਪਣੀ ਬਿਲਡਿੰਗ 'ਚ ਨਾ ਨੁਕਸਾਨ ਹੋ ਗਿਆ ਕਾਫੀ, ਤੇ ਉਹ ਬਹੁਤ ਜ਼ਿਆਦਾ ਘਬਰਾਇਆ ਹੋਇਆ ਸੀ ਉਸ ਟਾਈਮ।
ਜੀ। ਓਕੇ।
ਤੇ ਮੈਂ ਉਹਨੂੰ ਕਿਹਾ, ਮੈਂ ਕਿਹਾ ਯਾਰ ਘਬਰਾ ਨਾ, ਕੋਈ ਗੱਲ ਨਹੀਂ, ਜੋ ਵੀ ਹੋ ਗਿਆ ਹੋ ਗਿਆ, ਮੈਂ ਆਉਣਾ, ਚਲੋ 10 ਕੁ ਮਿੰਟ ਲੱਗੇ। ਤੇ ਜਿਸ ਟਾਈਮ ਉਹਨੇ ਕਾਲ ਕੀਤੀ 2:45 ਦਾ ਟਾਈਮ ਸੀ ਤੇ ਮੈਂ 3:15 ਮਿੰਟ ਤੱਕ ਇੱਥੇ ਪਹੁੰਚ ਗਿਆ।
ਜੀ।
ਜਦੋਂ ਮੈਂ ਇੱਥੇ ਆ ਕੇ ਦੇਖਿਆ ਕਿ ਉਦੋਂ ਪਾਣੀ 1.5 ਫੁੱਟ ਹੀ ਸੀਗਾ।
ਅੱਛਾ
ਤੇ ਮੇਰੇ ਨਾਲ ਇੱਕ ਬੰਦਾ ਹੋਰ ਵੀ ਆਇਆ ਹੋਇਆ ਸੀ ਮੇਰਾ, ਤੇ ਉਹਨੇ ਕਿਹਾ ਆਪਾਂ ਕੋਸ਼ਿਸ਼ ਕਰਦੇ ਹਾਂ ਸ਼ਟਰ ਖੋਲ੍ਹਣ ਦੀ, ਲੌਕ ਵਗੈਰਾ ਖੋਲ੍ਹਣ ਦੀ। ਪਰ ਮੈਂ ਉਹਨੂੰ ਕਿਹਾ ਕਿ 2-3 ਮਿੰਟ ਵੇਟ ਕਰ, ਪਹਿਲਾਂ ਇੱਕ ਵਾਰੀ ਮਾਹੌਲ ਦੇਖੀਏ ਕੀ ਹੈ। ਪਰ ਪਾਣੀ ਦਾ ਪ੍ਰੈਸ਼ਰ ਇੰਨਾ ਜ਼ਿਆਦਾ ਤੇਜ਼ ਸੀ, ਇੰਨਾ ਤੇਜ਼ ਸੀ ਕਿ 15 ਕੁ ਮਿੰਟ ਦੇ ਵਿੱਚ ਪਾਣੀ ਜਿਹੜਾ 1.5 ਫੁੱਟ ਤੋਂ 3 ਫੁੱਟ ਤੇ ਪਹੁੰਚ ਗਿਆ। ਤੇ ਜੇ ਮੈਂ ਉਹਨੂੰ ਉਸ ਟਾਈਮ ਕਹਿੰਦਾ ਕਿ ਟਰਾਈ ਕਰ, ਉਹ ਹੋ ਸਕਦਾ ਕਿ ਬੰਦਾ ਡੁੱਬ ਵੀ ਜਾਂਦਾ। ਇਸ ਕਰਕੇ ਮੈਨੂੰ ਇਹ ਲੱਗਾ ਕਿ ਸਾਨੂੰ ਉਹ ਬੰਦੇ ਨੂੰ ਜ਼ਿਆਦਾ ਬਚਾਉਣਾ ਚਾਹੀਦਾ। ਕੋਈ ਗੱਲ ਨਹੀਂ, ਸਮਾਨ ਜੋ ਹੈਗਾ ਉਹ ਹੈਗਾ ਹੀ ਹੈ, ਤੇ ਬਾਕੀ ਮਤਲਬ ਠੀਕ ਹੈ, ਜੋ ਬਾਬਾ ਜੀ ਦਾ ਹੁਕਮ ਹੈ ਮੰਨਣਾ ਪੈਣਾ।
ਦੇਖ ਲਓ, ਇਹ ਨੇ ਪੰਜਾਬ ਦੇ ਲੋਕ, ਨੁਕਸਾਨ ਹੋ ਗਿਆ ਫਿਰ ਵੀ ਰੱਬ ਦਾ ਭਾਣਾ ਮੰਨ ਰਹੇ ਨੇ ਕਿ ਜੋ ਬਾਬਾ ਜੀ ਦੀ ਰਜ਼ਾ ਹੈ। ਸਰ, ਕਿੰਨਾ ਕੁ ਨੁਕਸਾਨ?
ਨੁਕਸਾਨ ਤਾਂ ਕਾਫੀ ਜ਼ਿਆਦਾ ਹੋ ਗਿਆ, ਅਮਾਉਂਟ 40-50 ਲੱਖ ਰੁਪਏ ਤਾਂ ਹੋ ਹੀ ਗਿਆ, ਕਿਉਂਕਿ ਮੇਰੇ ਕੋਲ ਡਿਸਟ੍ਰੀਬਿਊਸ਼ਨ ਦਾ ਨਾ ਕੰਮ ਸੀ ਤੇ ਆਹ ਸਟਾਕ ਵਗੈਰਾ ਤੁਸੀਂ ਦੇਖ ਰਹੇ ਹੋ, ਇਹ ਹੁਣ ਸਾਰਾ ਜ਼ੀਰੋ ਹੋ ਚੁੱਕਾ ਹੈ।
ਸਰ, ਕਿਸੇ ਨੇ ਕੋਈ ਉਮੀਦ, ਕੋਈ ਹੱਥ ਫੜਿਆ ਆ ਕੇ ਜਾਂ ਕਿਸੇ ਨੇ ਕੁਝ ਕਿਹਾ, ਕੋਈ ਪ੍ਰਸ਼ਾਸਨ ਤੋਂ, ਕੋਈ ਐਮਐਲਏ, ਕੋਈ ਹੋਰ ਰਾਜਨੀਤਿਕ ਚਿਹਰਾ ਕੋਈ ਆਇਆ ਤੁਹਾਡੀ ਦੁਕਾਨ ਤੇ ਜਾਂ ਕੁਝ ਪੁੱਛਣ ਵਾਸਤੇ?
ਨਹੀਂ ਮੈਮ, ਇੱਦਾਂ ਨਾ ਕਿ ਪੰਜਾਬ ਨਾਲ ਵਿਤਕਰਾ ਸ਼ੁਰੂ ਤੋਂ ਹੁੰਦਾ ਆ, ਤੇ ਇਹ ਮੈਨੂੰ ਲੱਗਦਾ ਕਿ ਜਦੋਂ ਤੱਕ ਅਸੀਂ ਕੁਛ ਇਹਦਾ ਪਰਮਾਨੈਂਟ ਹੱਲ ਨਹੀਂ ਕਰ ਲੈਂਦੇ, ਜਦੋਂ ਤੱਕ ਸਾਡੇ ਰਾਜ ਨਹੀਂ ਆ ਜਾਂਦਾ, ਉਦੋਂ ਤੱਕ ਸਾਡੇ ਨਾਲ ਇਹ ਵਿਤਕਰਾ ਹੁੰਦਾ ਰਹੇਗਾ। ਜਿਹੜੇ ਆਪਣੇ ਲੋਕਲ ਐਮਐਲਏ ਲਗਾ ਲਓ ਜਾਂ ਕੁਛ ਵੀ, ਪਾਵਰ ਉਹਨਾਂ ਨੂੰ ਪਿੱਛੋਂ ਸੈਂਟਰ ਨੇ ਹੀ ਦੇਣੀ ਹੈ। ਜੇ ਉਹਨਾਂ ਕੋਲ ਪਾਵਰ ਹੁੰਦੀ ਤੇ ਉਹ ਆਉਂਦੇ ਸਾਡੇ ਕੋਲ, ਅਦਰਵਾਈਜ਼ ਸਾਨੂੰ ਲੱਗਦਾ, ਸਾਨੂੰ ਬਾਬਾ ਜੀ ਤੇ ਪੂਰਾ ਯਕੀਨ ਹੈ, ਜੋ ਪਰਮਾਤਮਾ ਕਰੇਗਾ ਚੰਗਾ ਕਰੇਗਾ। ਸਾਨੂੰ ਕਿਸੇ ਦੀ ਬਹੁਤ ਜ਼ਿਆਦਾ ਲੱਗਦਾ ਨਹੀਂ ਕਿ ਲੋੜ ਆ ਜਾਂ ਫਾਈਨੈਂਸ਼ਲੀ ਜਾਂ ਉੱਦਾਂ ਵੀ, ਪਰ ਜੋ ਅਸੀਂ ਹੁਕਮ ਦੇ ਵਿੱਚ ਆ ਤੇ ਪੂਰੇ ਚੜ੍ਹਦੀ ਕਲਾ 'ਚ ਆ। ਜੇ ਹਾਂ ਕਿਸੇ ਨੂੰ ਅੱਜ ਵੀ ਸਾਡੇ ਤੋਂ ਕੋਈ ਚੀਜ਼ ਚਾਹੀਦੀ ਹੈ ਤੇ ਅਸੀਂ ਤਿਆਰ ਆ, ਅਸੀਂ ਸੇਵਾ ਕਰਨ ਲਈ ਅੱਜ ਵੀ ਤਿਆਰ ਆ।
ਬਹੁਤ ਬਹੁਤ ਧੰਨਵਾਦ। ਔਰ ਜੋ ਉਮੀਦ ਹੈ, ਜੋ ਭਾਣਾ ਵਰਤ ਗਿਆ, ਪਰ ਅਸੀਂ ਇਕੱਲੇ ਨਹੀਂ ਆ, ਪੂਰਾ ਪੰਜਾਬ ਸਾਡੇ ਨਾਲ ਹੈ ਤੇ ਅਸੀਂ ਦੁਆ ਕਰਦੇ ਹਾਂ ਕਿ ਪੰਜਾਬ ਦੇ ਲੋਕ ਇਦਾਂ ਹੀ ਚੜ੍ਹਦੀ ਕਲਾ ਵਿੱਚ ਰਹਿਣ।
ਹਾਂ, ਬਿਲਕੁਲ ਬਿਲਕੁਲ।
ਬਹੁਤ ਬਹੁਤ ਧੰਨਵਾਦ ਜੀ।